ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ, ਅਮਰੀਕਾ ਵਿੱਚ ਇੱਕ ਹੋਰ ਟਰੱਕ ਡਰਾਈਵਰ ਫੜਿਆ ਗਿਆ, ਟਰੱਕ ਖੋਲ੍ਹਿਆ ਤਾਂ ਜੋ ਅੰਦਰ ਸੀ ਉਹ ਦੇਖ ਕੇ ਰੂਹ ਕੰਬ ਗਈ। ਅੱਜ ਦੀ ਇਹ ਕਹਾਣੀ ਸਿਰਫ ਇੱਕ ਖ਼ਬਰ ਨਹੀਂ, ਬਲਕਿ ਅਮਰੀਕਾ ਦੀਆਂ ਸੜਕਾਂ ਤੇ ਪੰਜਾਬੀ ਟਰੱਕ ਡਰਾਈਵਰਾਂ ਦੀ ਜ਼ਿੰਦਗੀ ਦੀ ਉਹ ਅਣਕਹੀ ਸੱਚਾਈ ਹੈ, ਜਿਸ ਨੂੰ ਸੁਣ ਕੇ ਤੁਹਾਡਾ ਦਿਲ ਕੰਬ ਜਾਵੇਗਾ ਅਤੇ ਅੱਖਾਂ ਨਮ ਹੋ ਜਾਣਗੀਆਂ। ਗੱਲ ਹੈ ਗੁਰਮਨ ਸਿੰਘ ਦੀ, ਇੱਕ ਮਿਹਨਤੀ ਨੌਜਵਾਨ ਜੋ ਪੰਜਾਬ ਤੋਂ ਆਪਣੇ ਪਰਿਵਾਰ ਦੇ ਸੁਪਨਿਆਂ ਨੂੰ ਪੂਰਾ ਕਰਨ ਲਈ ਸੱਤ ਸਮੁੰਦਰ ਪਾਰ ਆਇਆ ਸੀ। ਕੈਲੀਫੋਰਨੀਆ ਦੀਆਂ ਧੁੱਪਾਂ ਤੋਂ ਲੈ ਕੇ ਨਿਊਯਾਰਕ ਦੀਆਂ ਬਰਫੀਲੀਆਂ ਰਾਤਾਂ ਤੱਕ ਗੁਰਮਨ ਨੇ ਆਪਣੀ ਟਰੱਕ ਦੀ ਸਟੀਅਰਿੰਗ ਨੂੰ ਫੜ ਕੇ ਕਦੇ ਵੀ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹ ਸੋਚਦਾ ਸੀ ਕਿ ਜੇਕਰ ਉਹ ਦਿਨ-ਰਾਤ ਮਿਹਨਤ ਕਰੇਗਾ ਤਾਂ ਜਲਦੀ ਹੀ ਉਹ ਆਪਣੇ ਪਿੰਡ ਘਰ ਬਣਾ ਲਵੇਗਾ, ਭੈਣ ਦਾ ਵਿਆਹ ਕਰ ਦੇਵੇਗਾ ਅਤੇ ਮਾਤਾ-ਪਿਤਾ ਨੂੰ ਸੁੱਖ ਦੇਵੇਗਾ। ਪਰ ਕਿਸ ਨੂੰ ਪਤਾ ਸੀ ਕਿ ਇੱਕ ਆਮ ਜਿਹੀ ਡਿਊਟੀ ਉਸ ਦੀ ਜ਼ਿੰਦਗੀ ਨੂੰ ਹਮੇਸ਼ਾ ਲਈ ਬਦਲ ਦੇਵੇਗੀ। ਇਹ ਘਟਨਾ ਟੈਕਸਾਸ ਦੇ ਇੱਕ ਰੁਝੇਵੇਂ ਵਾਲੇ ਹਾਈਵੇ ਤੇ ਵਾਪਰੀ, ਜਦੋਂ ਗੁਰਮਨ ਆਪਣਾ ਭਾਰੀ ਟਰੱਕ ਲੈ ਕੇ ਇੱਕ ਲੰਬੀ ਦੂਰੀ ਦੀ ਡਿਲੀਵਰੀ ਤੇ ਜਾ ਰਿਹਾ ਸੀ। ਸਭ ਕੁਝ ਆਮ ਸੀ, ਜਦੋਂ ਤੱਕ ਉਹ ਇੱਕ ਬਾਰਡਰ ਪੈਟਰੋਲ ਚੈੱਕ ਪੁਆਇੰਟ ਤੇ ਨਹੀਂ ਪਹੁੰਚਿਆ। ਉਸ ਦੇ ਕਾਗਜ਼ਾਤ ਸਾਰੇ ਸਹੀ ਸਨ, ਟਰੱਕ ਦੀ ਫਿਟਨੈਸ ਵੀ ਪੂਰੀ ਸੀ, ਪਰ ਇੱਕ ਅਣਜਾਣ ਜਿਹੇ ਸ਼ੱਕ ਨੇ ਅਧਿਕਾਰੀਆਂ ਨੂੰ ਟਰੱਕ ਨੂੰ ਰੋਕਣ ਲਈ ਮਜਬੂਰ ਕਰ ਦਿੱਤਾ। ਗੁਰਮਨ ਨੂੰ ਕੋਈ ਚਿੰਤਾ ਨਹੀਂ ਸੀ, ਕਿਉਂਕਿ ਉਸ ਨੂੰ ਪਤਾ ਸੀ ਕਿ ਉਹ ਕੋਈ ਗਲਤ ਕੰਮ ਨਹੀਂ ਕਰ ਰਿਹਾ। ਪਰ ਜਦੋਂ ਇੱਕ ਅਧਿਕਾਰੀ ਨੇ ਉਸ ਦੇ ਟਰੱਕ ਦੇ ਪਿਛਲੇ ਹਿੱਸੇ ਨੂੰ ਖੋਲ੍ਹਣ ਦਾ ਇਸ਼ਾਰਾ ਕੀਤਾ, ਤਾਂ ਗੁਰਮਨ ਦੇ ਮੱਥੇ ਤੇ ਪਸੀਨਾ ਆ ਗਿਆ, ਕਿਉਂਕਿ ਉਸ ਨੂੰ ਪਤਾ ਸੀ ਕਿ ਕਈ ਵਾਰ ਅਣਜਾਣੇ ਵਿੱਚ ਹੀ ਟਰੱਕਾਂ ਵਿੱਚ ਨਾਜਾਇਜ਼ ਸਮਾਨ ਰੱਖ ਦਿੱਤਾ ਜਾਂਦਾ ਹੈ। ਟਰੱਕ ਦਾ ਤਾਲਾ ਖੋਲ੍ਹਿਆ ਗਿਆ ਅਤੇ ਜਦੋਂ ਅੰਦਰ ਦਾ ਦ੍ਰਿਸ਼ ਸਾਹਮਣੇ ਆਇਆ, ਤਾਂ ਉੱਥੇ ਖੜ੍ਹੇ ਹਰ ਵਿਅਕਤੀ ਦੀ ਰੂਹ ਕੰਬ ਗਈ। ਉਹ ਕੋਈ ਸਮਗਲਿੰਗ ਦਾ ਸਮਾਨ ਨਹੀਂ ਸੀ, ਨਾ ਕੋਈ ਨਸ਼ਾ ਸੀ। ਅੰਦਰ ਜੋ ਸੀ, ਉਹ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਸੀ। ਇੱਕ ਅਜਿਹਾ ਦ੍ਰਿਸ਼ ਜਿਸ ਨੂੰ ਬਿਆਨ ਕਰਨਾ ਵੀ ਮੁਸ਼ਕਲ ਹੈ। ਗੁਰਮਨ ਸਿੰਘ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਵਿਦੇਸ਼ਾਂ ਵਿੱਚ ਸਾਡੇ ਪੰਜਾਬੀ ਵੀਰ ਕਿਸ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਸਾਹਮਣਾ ਕਰਦੇ ਹਨ, ਜਿਸ ਬਾਰੇ ਅਸੀਂ ਸੋਚ ਵੀ ਨਹੀਂ ਸਕਦੇ। ਇਸ ਲਈ ਪੂਰੀ ਕਹਾਣੀ ਨੂੰ ਧਿਆਨ ਨਾਲ ਸੁਣੋ, ਤਾਂ ਜੋ ਤੁਸੀਂ ਵੀ ਇਸ ਸੱਚਾਈ ਨਾਲ ਜੁੜ ਸਕੋ ਅਤੇ ਗੁਰਮਨ ਦੇ ਦਰਦ ਨੂੰ ਮਹਿਸੂਸ ਕਰ ਸਕੋ, ਜਿਸ ਨੂੰ ਇਸ ਅਣਮਨੁੱਖੀ ਘਟਨਾ ਦਾ ਸਾਹਮਣਾ ਕਰਨਾ ਪਿਆ। ਇਹ ਵੀਡੀਓ ਸਿਰਫ ਇੱਕ ਚੇਤਾਵਨੀ ਨਹੀਂ, ਸਗੋਂ ਸਾਡੇ ਭਾਈਚਾਰੇ ਲਈ ਇੱਕ ਗੰਭੀਰ ਸੁਨੇਹਾ ਵੀ ਹੈ।
ਜਦੋਂ ਟਰੱਕ ਦਾ ਦਰਵਾਜ਼ਾ ਪੂਰੀ ਤਰ੍ਹਾਂ ਖੋਲ੍ਹਿਆ ਗਿਆ, ਤਾਂ ਹਵਾ ਵਿੱਚ ਇੱਕ ਭਾਰੀ ਤੇਜ਼ ਬਦਬੂ ਫੈਲ ਗਈ, ਜੋ ਕਿਸੇ ਵੀ ਆਮ ਵਿਅਕਤੀ ਲਈ ਸਹਿਣ ਕਰਨੀ ਮੁਸ਼ਕਲ ਸੀ। ਅਧਿਕਾਰੀਆਂ ਨੇ ਤੁਰੰਤ ਮਾਸਕ ਪਾ ਲਏ, ਪਰ ਗੁਰਮਨ ਸਿੰਘ, ਜੋ ਕਿ ਟਰੱਕ ਦੇ ਅੱਗੇ ਖੜਾ ਸੀ, ਉਸ ਦੀਆਂ ਅੱਖਾਂ ਵਿੱਚ ਇੱਕ ਡਰ ਅਤੇ ਹੈਰਾਨੀ ਦਾ ਮਿਸ਼ਰਣ ਸੀ। ਟਰੱਕ ਦੇ ਅੰਦਰ ਵੱਡੇ-ਵੱਡੇ ਲੱਕੜ ਦੇ ਬਕਸਿਆਂ ਦੇ ਪਿੱਛੇ ਇੱਕ ਤੰਗ ਜਗ੍ਹਾ ਵਿੱਚ ਲਗਭਗ 10 ਤੋਂ 15 ਲੋਕ ਬਹੁਤ ਹੀ ਮਾੜੀ ਹਾਲਤ ਵਿੱਚ ਬੈਠੇ ਸਨ। ਉਹ ਕੋਈ ਆਮ ਯਾਤਰੀ ਨਹੀਂ ਸਨ। ਉਹ ਨਾਜਾਇਜ਼ ਤਰੀਕੇ ਨਾਲ ਅਮਰੀਕਾ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਪ੍ਰਵਾਸੀ ਸਨ, ਜਿਨ੍ਹਾਂ ਵਿੱਚ ਬੱਚੇ, ਔਰਤਾਂ ਅਤੇ ਬਜ਼ੁਰਗ ਸ਼ਾਮਲ ਸਨ। ਗਰਮੀ ਅਤੇ ਹਵਾ ਦੀ ਕਮੀ ਕਾਰਨ ਉਹਨਾਂ ਦਾ ਸਾਹ ਘੁੱਟ ਰਿਹਾ ਸੀ। ਕਈਆਂ ਦੇ ਚਿਹਰੇ ਪੀਲੇ ਪੈ ਚੁੱਕੇ ਸਨ ਅਤੇ ਉਹ ਭੁੱਖ ਪਿਆਸ ਨਾਲ ਤੜਪ ਰਹੇ ਸਨ। ਇਹ ਦ੍ਰਿਸ਼ ਦੇਖ ਕੇ ਗੁਰਮਨ ਦਾ ਦਿਲ ਦਹਿਲ ਗਿਆ। ਉਸ ਨੇ ਕਦੇ ਸੋਚਿਆ ਵੀ ਨਹੀਂ ਸੀ ਕਿ ਉਸ ਦੇ ਟਰੱਕ ਵਿੱਚ ਅਜਿਹਾ ਕੁਝ ਹੋ ਸਕਦਾ ਹੈ। ਉਹ ਇੱਕ ਪਲ ਲਈ ਸੋਚਣ ਲੱਗਾ ਕਿ ਇਹ ਸਭ ਕਿਵੇਂ ਹੋਇਆ, ਜਦੋਂ ਕਿ ਉਸ ਨੇ ਸਾਰਾ ਸਮਾਨ ਲਾਕ ਕਰਕੇ ਚੈੱਕ ਕੀਤਾ ਸੀ। ਫਿਰ ਉਸ ਨੂੰ ਯਾਦ ਆਇਆ ਕਿ ਉਸ ਨੇ ਪਿਛਲੇ ਸਟਾਪ ਤੇ ਆਪਣੀ ਜ਼ਰੂਰੀ ਕਾਲ ਕਾਰਨ ਟਰੱਕ ਨੂੰ ਕੁਝ ਸਮੇਂ ਲਈ ਅਣਦੇਖਿਆ ਕਰ ਦਿੱਤਾ ਸੀ। ਇਹ ਸਭ ਮਨੁੱਖੀ ਤਸਕਰੀ ਕਰਨ ਵਾਲੇ ਗਰੋਹਾਂ ਦਾ ਕੰਮ ਸੀ, ਜਿਨ੍ਹਾਂ ਨੇ ਗੁਰਮਨ ਦੀ ਮਜਬੂਰੀ ਦਾ ਫਾਇਦਾ ਚੁੱਕ ਕੇ ਬਿਨਾਂ ਉਸ ਦੀ ਜਾਣਕਾਰੀ ਦੇ ਇਹਨਾਂ ਲੋਕਾਂ ਨੂੰ ਟਰੱਕ ਵਿੱਚ ਲੁਕੋ ਦਿੱਤਾ ਸੀ। ਅਧਿਕਾਰੀਆਂ ਨੇ ਤੁਰੰਤ ਸਾਰੇ ਲੋਕਾਂ ਨੂੰ ਬਾਹਰ ਕੱਢਿਆ। ਉਹਨਾਂ ਵਿੱਚੋਂ ਕਈ ਤਾਂ ਟਰੱਕ ਦੀ ਗਰਮੀ ਅਤੇ ਬੰਦ ਹੋਣ ਕਾਰਨ ਅੱਧਮਰਿਆ ਹਾਲਤ ਵਿੱਚ ਸਨ। ਇੱਕ ਛੋਟਾ ਜਿਹਾ ਬੱਚਾ, ਜਿਸ ਦੀ ਉਮਰ ਸ਼ਾਇਦ 4-5 ਸਾਲ ਹੋਵੇਗੀ, ਉਸ ਦੀ ਮਾਂ ਦੀ ਗੋਦ ਵਿੱਚ ਬੇਹੋਸ਼ ਹੋ ਗਿਆ ਸੀ। ਇਹ ਦ੍ਰਿਸ਼ ਦੇਖ ਕੇ ਅਧਿਕਾਰੀਆਂ ਦੀਆਂ ਅੱਖਾਂ ਵਿੱਚ ਵੀ ਨਮੀ ਆ ਗਈ। ਪਰ ਕਾਨੂੰਨ ਆਪਣਾ ਕੰਮ ਕਰਦਾ ਹੈ। ਅਧਿਕਾਰੀਆਂ ਨੇ ਗੁਰਮਨ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ। ਭਾਵੇਂ ਗੁਰਮਨ ਚੀਕ-ਚੀਕ ਕੇ ਕਹਿ ਰਿਹਾ ਸੀ ਕਿ ਉਹ ਬੇਕਸੂਰ ਹੈ ਅਤੇ ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ, ਪਰ ਸਬੂਤ ਉਸ ਦੇ ਖਿਲਾਫ ਸਨ। ਟਰੱਕ ਉਸ ਦਾ ਸੀ ਅਤੇ ਲੋਕ ਉਸ ਦੇ ਟਰੱਕ ਵਿੱਚੋਂ ਮਿਲੇ ਸਨ। ਉਸ ਦਾ ਡਰਾਈਵਰੀ ਦਾ ਕਰੀਅਰ, ਉਸ ਦੇ ਸੁਪਨੇ ਅਤੇ ਉਸ ਦੇ ਪਰਿਵਾਰ ਦੀਆਂ ਉਮੀਦਾਂ ਸਭ ਇੱਕ ਪਲ ਵਿੱਚ ਖਤਰੇ ਵਿੱਚ ਪੈ ਗਏ। ਗੁਰਮਨ ਨੂੰ ਪਤਾ ਸੀ ਕਿ ਇਸ ਕੇਸ ਦੇ ਨਤੀਜੇ ਬਹੁਤ ਭਿਆਨਕ ਹੋ ਸਕਦੇ ਹਨ। ਮਨੁੱਖੀ ਤਸਕਰੀ ਦੇ ਦੋਸ਼ ਅਮਰੀਕਾ ਵਿੱਚ ਬਹੁਤ ਗੰਭੀਰ ਮੰਨੇ ਜਾਂਦੇ ਹਨ। ਇਹ ਸਾਰਾ ਦ੍ਰਿਸ਼ ਸਾਨੂੰ ਦੱਸਦਾ ਹੈ ਕਿ ਸਾਡੇ ਟਰੱਕ ਡਰਾਈਵਰ ਵੀਰ ਕਿਸ ਤਰ੍ਹਾਂ ਹਰ ਰੋਜ਼ ਬਿਨਾਂ ਜਾਣਕਾਰੀ ਦੇ ਵੱਡੇ ਖਤਰੇ ਮੁੱਲ ਲੈਂਦੇ ਹਨ। ਗੁਰਮਨ ਸਿੰਘ ਦੀ ਗ੍ਰਿਫਤਾਰੀ ਤੋਂ ਬਾਅਦ ਕੇਸ ਦੀ ਕਾਰਵਾਈ ਸ਼ੁਰੂ ਹੋਈ। ਪੁਲਿਸ ਨੇ ਸ਼ੁਰੂ ਵਿੱਚ ਗੁਰਮਨ ਨੂੰ ਹੀ ਮੁੱਖ ਦੋਸ਼ੀ ਮੰਨਿਆ, ਕਿਉਂਕਿ ਕਾਨੂੰਨ ਦੀਆਂ ਨਜ਼ਰਾਂ ਵਿੱਚ ਟਰੱਕ ਦਾ ਮਾਲਕ ਜਾਂ ਡਰਾਈਵਰ ਹੀ ਉਸ ਵਿੱਚ ਮਿਲੇ ਕਿਸੇ ਵੀ ਗੈਰਕਾਨੂੰਨੀ ਸਮਾਨ ਜਾਂ ਵਿਅਕਤੀਆਂ ਲਈ ਜਵਾਬਦੇਹ ਹੁੰਦਾ ਹੈ। ਗੁਰਮਨ ਜੇਲ੍ਹ ਵਿੱਚ ਬੰਦ ਸੀ ਅਤੇ ਉਸ ਦੇ ਪਰਿਵਾਰ ਨੂੰ ਜਦੋਂ ਇਹ ਖਬਰ ਮਿਲੀ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪੰਜਾਬ ਵਿੱਚ ਬੈਠੀ ਉਸ ਦੀ ਬਜ਼ੁਰਗ ਮਾਂ ਰੋ-ਰੋ ਕੇ ਬੇਹਾਲ ਹੋ ਗਈ।
ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਜਿਸ ਪੁੱਤ ਤੇ ਉਹਨਾਂ ਨੂੰ ਮਾਣ ਸੀ, ਅੱਜ ਉਹ ਇੰਨੇ ਵੱਡੇ ਦੋਸ਼ਾਂ ਵਿੱਚ ਕਿਵੇਂ ਫਸ ਗਿਆ। ਪਰ ਗੁਰਮਨ ਦੇ ਦੋਸਤਾਂ ਅਤੇ ਪੰਜਾਬੀ ਭਾਈਚਾਰੇ ਨੇ ਉਸ ਦਾ ਸਾਥ ਨਹੀਂ ਛੱਡਿਆ। ਉਹਨਾਂ ਨੇ ਤੁਰੰਤ ਇੱਕ ਚੰਗਾ ਵਕੀਲ ਕੀਤਾ ਅਤੇ ਕੇਸ ਦੀ ਡੂੰਘਾਈ ਨਾਲ ਜਾਂਚ ਸ਼ੁਰੂ ਕਰਵਾਈ। ਵਕੀਲ ਨੇ ਦੱਸਿਆ ਕਿ ਗੁਰਮਨ ਦਾ ਕੇਸ ਬਹੁਤ ਨਾਜ਼ੁਕ ਹੈ, ਪਰ ਜੇ ਉਹ ਇਹ ਸਾਬਤ ਕਰ ਸਕੇ ਕਿ ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ ਅਤੇ ਉਹ ਖੁਦ ਵੀ ਮਨੁੱਖੀ ਤਸਕਰੀ ਕਰਨ ਵਾਲਿਆਂ ਦਾ ਸ਼ਿਕਾਰ ਹੋਇਆ ਹੈ, ਤਾਂ ਸ਼ਾਇਦ ਉਹ ਬਚ ਜਾਵੇ। ਜਾਂਚ ਦੌਰਾਨ ਪੁਲਿਸ ਨੇ ਟਰੱਕ ਦੇ ਪਿਛਲੇ ਦਰਵਾਜ਼ੇ ਤੇ ਲੱਗੇ ਤਾਲੇ ਦੀ ਜਾਂਚ ਕੀਤੀ ਅਤੇ ਪਾਇਆ ਕਿ ਤਾਲੇ ਨੂੰ ਤੋੜਿਆ ਨਹੀਂ ਗਿਆ ਸੀ, ਬਲਕਿ ਉਸ ਦੀ ਇੱਕ ਡੁਪਲੀਕੇਟ ਚਾਬੀ ਵਰਤੀ ਗਈ ਸੀ। ਇਸ ਤੋਂ ਇਲਾਵਾ ਜਿਸ ਜਗ੍ਹਾ ਤੋਂ ਲੋਕ ਟਰੱਕ ਵਿੱਚ ਚੜ੍ਹਾਏ ਗਏ ਸਨ, ਉਸ ਜਗ੍ਹਾ ਦੇ ਸੁਰੱਖਿਆ ਕੈਮਰਿਆਂ ਦੀ ਫੁਟੇਜ ਤੋਂ ਪਤਾ ਲੱਗਿਆ ਕਿ ਕੁਝ ਅਣਪਛਾਤੇ ਲੋਕਾਂ ਨੇ ਜਦੋਂ ਗੁਰਮਨ ਸਟਾਪ ਤੇ ਸੀ ਤਾਂ ਬੜੀ ਚਲਾਕੀ ਨਾਲ ਦਰਵਾਜ਼ਾ ਖੋਲ੍ਹਿਆ ਅਤੇ ਲੋਕਾਂ ਨੂੰ ਅੰਦਰ ਦਾਖਲ ਕਰਵਾਇਆ। ਇਹ ਸਾਰੇ ਸਬੂਤ ਗੁਰਮਨ ਦੀ ਬੇਗੁਨਾਹੀ ਵੱਲ ਇਸ਼ਾਰਾ ਕਰ ਰਹੇ ਸਨ। ਪਰ ਅਸਲ ਰਾਹਤ ਉਦੋਂ ਮਿਲੀ ਜਦੋਂ ਪੁਲਿਸ ਨੇ ਪ੍ਰਵਾਸੀਆਂ ਵਿੱਚੋਂ ਇੱਕ ਬਜ਼ੁਰਗ ਵਿਅਕਤੀ ਦਾ ਬਿਆਨ ਦਰਜ ਕੀਤਾ। ਉਸਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਟਰੱਕ ਵਿੱਚ ਲੁਕਾਇਆ ਗਿਆ ਸੀ, ਤਾਂ ਡਰਾਈਵਰ ਗੁਰਮਨ ਉੱਥੇ ਮੌਜੂਦ ਨਹੀਂ ਸੀ ਅਤੇ ਜਦੋਂ ਉਹ ਅੰਦਰ ਸਨ ਤਾਂ ਉਹਨਾਂ ਨੇ ਡਰਾਈਵਰ ਨੂੰ ਕਦੇ ਨਹੀਂ ਦੇਖਿਆ। ਉਸਨੇ ਇਹ ਵੀ ਦੱਸਿਆ ਕਿ ਤਸਕਰਾਂ ਨੇ ਉਹਨਾਂ ਤੋਂ ਭਾਰੀ ਰਕਮ ਲਈ ਸੀ ਅਤੇ ਕਿਹਾ ਸੀ ਕਿ ਡਰਾਈਵਰ ਉਹਨਾਂ ਦਾ ਸਾਥੀ ਹੈ, ਪਰ ਅਸਲ ਵਿੱਚ ਉਹ ਝੂਠ ਬੋਲ ਰਹੇ ਸਨ। ਇਹ ਗਵਾਹੀ ਅਤੇ ਸਬੂਤ ਗੁਰਮਨ ਨੂੰ ਨਿਰਦੋਸ਼ ਸਾਬਤ ਕਰਨ ਲਈ ਬਹੁਤ ਮਹੱਤਵਪੂਰਨ ਸਨ। ਕਈ ਹਫ਼ਤਿਆਂ ਦੀ ਕਾਨੂੰਨੀ ਲੜਾਈ ਤੋਂ ਬਾਅਦ ਆਖਰਕਾਰ ਗੁਰਮਨ ਸਿੰਘ ਨੂੰ ਸਾਰੇ ਦੋਸ਼ਾਂ ਤੋਂ ਬਰੀ ਕਰ ਦਿੱਤਾ ਗਿਆ, ਪਰ ਉਸ ਦੀ ਜ਼ਿੰਦਗੀ ਤੇ ਇਸ ਘਟਨਾ ਦਾ ਗਹਿਰਾ ਅਸਰ ਪਿਆ। ਉਹ ਆਜ਼ਾਦ ਤਾਂ ਹੋ ਗਿਆ ਸੀ, ਪਰ ਇਹ ਡਰ ਅਤੇ ਤਣਾਅ ਉਸ ਦੇ ਨਾਲ ਹਮੇਸ਼ਾ ਰਿਹਾ। ਗੁਰਮਨ ਸਿੰਘ ਦੀ ਬੇਗੁਨਾਹੀ ਸਾਬਤ ਹੋਣ ਤੋਂ ਬਾਅਦ ਜਿੱਥੇ ਇੱਕ ਪਾਸੇ ਉਸ ਦੇ ਪਰਿਵਾਰ ਅਤੇ ਭਾਈਚਾਰੇ ਨੇ ਸੁੱਖ ਦਾ ਸਾਹ ਲਿਆ, ਉੱਥੇ ਹੀ ਦੂਜੇ ਪਾਸੇ ਇਹ ਘਟਨਾ ਅਮਰੀਕਾ ਵਿੱਚ ਟਰੱਕ ਡਰਾਈਵਰਾਂ ਲਈ ਇੱਕ ਵੱਡਾ ਸਬਕ ਬਣ ਗਈ। ਗੁਰਮਨ ਨੇ ਜੇਲ੍ਹ ਤੋਂ ਬਾਹਰ ਆ ਕੇ ਪਹਿਲਾ ਕੰਮ ਇਹ ਕੀਤਾ ਕਿ ਉਸਨੇ ਸੋਸ਼ਲ ਮੀਡੀਆ ਰਾਹੀਂ ਆਪਣੀ ਕਹਾਣੀ ਸਾਰੇ ਪੰਜਾਬੀ ਭਾਈਚਾਰੇ ਤੱਕ ਪਹੁੰਚਾਈ। ਉਸਨੇ ਭਾਵੁਕ ਹੋ ਕੇ ਦੱਸਿਆ ਕਿ ਕਿਵੇਂ ਤਸਕਰੀ ਕਰਨ ਵਾਲੇ ਗਰੋਹ ਸਾਡੇ ਭੋਲੇ-ਭਾਲੇ ਟਰੱਕ ਡਰਾਈਵਰਾਂ ਦੀਆਂ ਛੋਟੀਆਂ-ਛੋਟੀਆਂ ਗਲਤੀਆਂ ਦਾ ਫਾਇਦਾ ਉਠਾਉਂਦੇ ਹਨ। ਉਸਨੇ ਦੱਸਿਆ ਕਿ ਇੱਕ ਪਲ ਦੀ ਅਣਗਹਿਲੀ ਤੁਹਾਡੀ ਸਾਰੀ ਜ਼ਿੰਦਗੀ ਨੂੰ ਨਰਕ ਬਣਾ ਸਕਦੀ ਹੈ। ਉਸਨੇ ਸਾਰੇ ਟਰੱਕ ਡਰਾਈਵਰਾਂ ਨੂੰ ਸਖਤ ਚੇਤਾਵਨੀ ਦਿੱਤੀ ਕਿ ਉਹ ਕਿਸੇ ਵੀ ਸਟਾਪ ਤੇ ਆਪਣਾ ਟਰੱਕ ਅਨਲੌਕ ਨਾ ਛੱਡਣ।
ਟਰੱਕ ਦੇ ਪਿਛਲੇ ਦਰਵਾਜ਼ੇ ਤੇ ਹਮੇਸ਼ਾ ਇੱਕ ਅਜਿਹਾ ਮਜ਼ਬੂਤ ਤਾਲਾ ਲਗਾਓ ਜਿਸ ਨੂੰ ਤੋੜਨਾ ਜਾਂ ਡੁਪਲੀਕੇਟ ਚਾਬੀ ਨਾਲ ਖੋਲ੍ਹਣਾ ਮੁਸ਼ਕਲ ਹੋਵੇ। ਇਸ ਤੋਂ ਇਲਾਵਾ ਉਸਨੇ ਇਹ ਵੀ ਕਿਹਾ ਕਿ ਜਦੋਂ ਵੀ ਤੁਸੀਂ ਕਿਤੇ ਰੁਕਦੇ ਹੋ ਤਾਂ ਆਪਣੇ ਟਰੱਕ ਦੇ ਆਲੇ-ਦੁਆਲੇ ਧਿਆਨ ਦਿਓ ਅਤੇ ਜੇਕਰ ਕੋਈ ਅਣਜਾਣ ਵਿਅਕਤੀ ਤੁਹਾਡੇ ਟਰੱਕ ਦੇ ਆਲੇ-ਦੁਆਲੇ ਘੁੰਮਦਾ ਦੇਖਿਆ ਜਾਵੇ ਤਾਂ ਤੁਰੰਤ ਪੁਲਿਸ ਨੂੰ ਸੂਚਿਤ ਕਰੋ। ਉਸ ਦਾ ਸੰਦੇਸ਼ ਸਿਰਫ ਇਹ ਨਹੀਂ ਸੀ ਕਿ ਸਾਨੂੰ ਆਪਣੇ ਟਰੱਕਾਂ ਨੂੰ ਸੁਰੱਖਿਅਤ ਰੱਖਣਾ ਚਾਹੀਦਾ ਹੈ, ਬਲਕਿ ਇਹ ਵੀ ਸੀ ਕਿ ਸਾਨੂੰ ਮਨੁੱਖੀ ਤਸਕਰੀ ਵਰਗੇ ਅਣਮਨੁੱਖੀ ਅਪਰਾਧਾਂ ਪ੍ਰਤੀ ਜਾਗਰੂਕ ਰਹਿਣਾ ਚਾਹੀਦਾ ਹੈ। ਗੁਰਮਨ ਸਿੰਘ ਦਾ ਇਹ ਕੇਸ ਹੁਣ ਅਮਰੀਕਾ ਵਿੱਚ ਪੰਜਾਬੀ ਟਰੱਕਿੰਗ ਕਮਿਊਨਿਟੀ ਲਈ ਇੱਕ ਮਿਸਾਲ ਬਣ ਗਿਆ ਹੈ, ਜਿਸ ਤੋਂ ਬਾਅਦ ਕਈ ਟਰੱਕਿੰਗ ਕੰਪਨੀਆਂ ਨੇ ਆਪਣੇ ਡਰਾਈਵਰਾਂ ਲਈ ਸੁਰੱਖਿਆ ਨਿਯਮਾਂ ਨੂੰ ਹੋਰ ਸਖਤ ਕਰ ਦਿੱਤਾ ਹੈ। ਗੁਰਮਨ ਅੱਜ ਵੀ ਟਰੱਕ ਚਲਾਉਂਦਾ ਹੈ, ਪਰ ਹੁਣ ਉਸ ਦੀ ਹਰ ਨਜ਼ਰ ਆਪਣੇ ਟਰੱਕ ਦੇ ਆਲੇ-ਦੁਆਲੇ ਘੁੰਮਦੀ ਹੈ। ਉਸ ਦੀ ਜ਼ਿੰਦਗੀ ਦਾ ਇਹ ਕੌੜਾ ਤਜਰਬਾ ਹੁਣ ਉਸ ਦੀ ਸਭ ਤੋਂ ਵੱਡੀ ਸੁਰੱਖਿਆ ਬਣ ਗਿਆ ਹੈ। ਇਸ ਦਰਦਨਾਕ ਕਹਾਣੀ ਦਾ ਸਭ ਤੋਂ ਵੱਡਾ ਸੁਨੇਹਾ ਇਹ ਹੈ ਕਿ ਵਿਦੇਸ਼ ਦੀ ਧਰਤੀ ਤੇ ਪੈਸੇ ਦੀ ਦੌੜ ਵਿੱਚ ਅਸੀਂ ਅਕਸਰ ਆਪਣੀ ਸੁਰੱਖਿਆ ਨੂੰ ਭੁੱਲ ਜਾਂਦੇ ਹਾਂ ਅਤੇ ਗੁਰਮਨ ਵਰਗੇ ਮਿਹਨਤੀ ਲੋਕ ਤਸਕਰਾਂ ਦੇ ਜਾਲ ਵਿੱਚ ਫਸ ਜਾਂਦੇ ਹਨ। ਸਾਨੂੰ ਆਪਣੇ ਭਾਈਚਾਰੇ ਦੇ ਹਰ ਵਿਅਕਤੀ ਨੂੰ ਇਸ ਸੱਚਾਈ ਤੋਂ ਜਾਣੂ ਕਰਵਾਉਣਾ ਚਾਹੀਦਾ ਹੈ। ਇਹ ਸਾਰੀ ਘਟਨਾ ਸਾਨੂੰ ਸਿਖਾਉਂਦੀ ਹੈ ਕਿ ਅਮਰੀਕਾ ਵਰਗੇ ਦੇਸ਼ਾਂ ਵਿੱਚ ਜਿੱਥੇ ਡਾਲਰ ਦੀ ਚਮਕ ਹੈ, ਉੱਥੇ ਹੀ ਖਤਰੇ ਵੀ ਬਹੁਤ ਵੱਡੇ ਹਨ। ਗੁਰਮਨ ਸਿੰਘ ਦਾ ਕੇਸ ਸਿਰਫ ਇੱਕ ਟਰੱਕ ਡਰਾਈਵਰ ਦੀ ਕਹਾਣੀ ਨਹੀਂ, ਬਲਕਿ ਉਹਨਾਂ ਸਾਰੇ ਪ੍ਰਵਾਸੀਆਂ ਦੀ ਗਾਥਾ ਹੈ ਜੋ ਆਪਣੀ ਮਿਹਨਤ ਅਤੇ ਇਮਾਨਦਾਰੀ ਨਾਲ ਰੋਟੀ ਕਮਾਉਂਦੇ ਹਨ, ਪਰ ਅਣਜਾਣੇ ਵਿੱਚ ਵੱਡੇ ਅਪਰਾਧਾਂ ਦਾ ਸ਼ਿਕਾਰ ਹੋ ਜਾਂਦੇ ਹਨ। ਇਹ ਮਨੁੱਖੀ ਤਸਕਰੀ ਕਰਨ ਵਾਲੇ ਲੋਕ ਬਹੁਤ ਚਲਾਕ ਹੁੰਦੇ ਹਨ। ਉਹ ਹਰ ਛੋਟੇ ਮੌਕੇ ਦੀ ਭਾਲ ਵਿੱਚ ਰਹਿੰਦੇ ਹਨ ਅਤੇ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਹੈ ਤਾਂ ਉਹ ਬੇਝਿਜਕ ਕਿਸੇ ਦੀ ਵੀ ਜ਼ਿੰਦਗੀ ਖਤਰੇ ਵਿੱਚ ਪਾ ਦਿੰਦੇ ਹਨ। ਇਸ ਲਈ ਹਰ ਟਰੱਕ ਡਰਾਈਵਰ ਨੂੰ ਇੱਕ ਜਾਸੂਸ ਵਾਂਗ ਚੌਕਸ ਰਹਿਣਾ ਚਾਹੀਦਾ ਹੈ। ਆਪਣੀ ਜ਼ਿੰਮੇਵਾਰੀ ਸਿਰਫ ਸਾਮਾਨ ਪਹੁੰਚਾਉਣ ਤੱਕ ਹੀ ਸੀਮਤ ਨਾ ਰੱਖੋ, ਬਲਕਿ ਆਪਣੇ ਟਰੱਕ ਦੀ ਸੁਰੱਖਿਆ ਨੂੰ ਆਪਣੀ ਸਭ ਤੋਂ ਵੱਡੀ ਜ਼ਿੰਮੇਵਾਰੀ ਸਮਝੋ। ਯਾਦ ਰੱਖੋ, ਤੁਹਾਡਾ ਇੱਕ ਗਲਤ ਫੈਸਲਾ ਜਾਂ ਇੱਕ ਪਲ ਦੀ ਅਣਗਹਿਲੀ ਤੁਹਾਨੂੰ ਨਾ ਸਿਰਫ ਜੇਲ੍ਹ ਦੀਆਂ ਸਲਾਖਾਂ ਪਿੱਛੇ ਲੈ ਜਾ ਸਕਦੀ ਹੈ, ਬਲਕਿ ਤੁਹਾਡੇ ਪਰਿਵਾਰ ਦੇ ਸੁਪਨਿਆਂ ਨੂੰ ਵੀ ਤੋੜ ਸਕਦੀ ਹੈ। ਸਭ ਤੋਂ ਜ਼ਰੂਰੀ ਸੁਨੇਹਾ ਇਹ ਹੈ ਕਿ ਸਾਨੂੰ ਸਾਰੇ ਟਰੱਕ ਡਰਾਈਵਰਾਂ ਨੂੰ ਇੱਕ ਦੂਜੇ ਨਾਲ ਜੁੜੇ ਰਹਿਣਾ ਚਾਹੀਦਾ ਹੈ। ਜੇਕਰ ਕਿਸੇ ਨੂੰ ਕੋਈ ਸ਼ੱਕੀ ਚੀਜ਼ ਨਜ਼ਰ ਆਉਂਦੀ ਹੈ, ਤਾਂ ਉਸ ਨੂੰ ਤੁਰੰਤ ਆਪਣੇ ਸਾਥੀ ਡਰਾਈਵਰਾਂ ਅਤੇ ਪੁਲਿਸ ਨਾਲ ਸਾਂਝਾ ਕਰਨਾ ਚਾਹੀਦਾ ਹੈ। ਇਕਜੁੱਟਤਾ ਹੀ ਸਾਡੀ ਸਭ ਤੋਂ ਵੱਡੀ ਤਾਕਤ ਹੈ। ਗੁਰਮਨ ਅੱਜ ਵੀ ਕਹਿੰਦਾ ਹੈ ਕਿ ਜਦੋਂ ਉਸਨੇ ਬੱਚਿਆਂ ਨੂੰ ਟਰੱਕ ਦੇ ਅੰਦਰ ਤੜਪਦੇ ਦੇਖਿਆ ਤਾਂ ਉਸ ਦੀ ਰੂਹ ਕੰਬ ਗਈ ਸੀ ਅਤੇ ਉਹ ਦ੍ਰਿਸ਼ ਉਸ ਨੂੰ ਅੱਜ ਵੀ ਸੌਣ ਨਹੀਂ ਦਿੰਦਾ।
ਅੱਜ ਅਸੀਂ ਸਾਰੇ ਟਰੱਕ ਡਰਾਈਵਰਾਂ ਨੂੰ ਦੁਆ ਕਰਦੇ ਹਾਂ ਕਿ ਉਹ ਸੁਰੱਖਿਅਤ ਰਹਿਣ ਅਤੇ ਉਹਨਾਂ ਨੂੰ ਕਦੇ ਵੀ ਅਜਿਹੀ ਭਿਆਨਕ ਸਥਿਤੀ ਦਾ ਸਾਹਮਣਾ ਨਾ ਕਰਨਾ ਪਵੇ। ਆਪਣੀ ਕਮਾਈ ਦੀ ਰਾਖੀ ਕਰਨੀ ਅਤੇ ਆਪਣੀ ਇਮਾਨਦਾਰੀ ਨੂੰ ਬਰਕਰਾਰ ਰੱਖਣਾ ਹੀ ਅਸਲੀ ਸਫਲਤਾ ਹੈ। ਸੋ, ਆਪਣੀ ਸੁਰੱਖਿਆ ਨੂੰ ਯਕੀਨੀ ਬਣਾਓ ਅਤੇ ਕਿਸੇ ਵੀ ਸ਼ੱਕੀ ਗਤੀਵਿਧੀ ਨੂੰ ਨਜ਼ਰਅੰਦਾਜ਼ ਨਾ ਕਰੋ। ਸੁਰੱਖਿਅਤ ਰਹੋ, ਜਾਗਰੂਕ ਰਹੋ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।